ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ। ਜਿਹੜੇ ਮੱਕੀ ਦੇ ਰੇਟ ਰਿਹਾ ਬਈ, ਗਿੱਲੀ ਮੱਕੀ ਦਾ ਰੇਟ ਰਿਹਾ 1170 ਰੁਪਈਆਂ ਤੋਂ ਲੈ ਕੇ 1680 ਰੁਪਈਆਂ ਤੱਕ। ਉਸ ਤੋਂ ਬਾਅਦ ਜਿਹੜਾ ਸੁੱਕੀ ਮੱਕੀ ਦਾ ਰੇਟ ਰਿਹਾ ਬਈ, 1800 ਰੁਪਈਆਂ ਤੋਂ ਲੈ ਕੇ 2270 ਰੁਪਈਆਂ ਤੱਕ ਸੁੱਕੀ ਮੱਕੀ ਸੇਲ ਹੋਈ ਹੈ। ਇਸ ਦੇ ਵਿੱਚ ਨਾਭਾ ਮੰਡੀ, ਜਗਰਾਉਂ ਮੰਡੀ, ਪਾਤੜਾਂ ਮੰਡੀ ਤੇ ਸਮਾਣਾ ਮੰਡੀ ਅਟੈਚ ਹੈ ਜੀ। ਤੁਸੀਂ ਕਿਤੇ ਵੀ ਕ੍ਰਾਸ ਚੈੱਕ ਰੇਟ ਕਰ ਸਕਦੇ ਆ। ਈਵਨ ਕਿ ਤਰਨਤਾਰਨ ਮੰਡੀ ਦੇ ਵਿੱਚ ਵੀ ਇਹੀ ਰੇਟ ਰਹੇ ਨੇ। 150 ਦਾ ਵੱਟਾ ਜ਼ਰੂਰ ਹੋ ਸਕਦਾ ਜੀ। ਉਸ ਤੋਂ ਬਾਅਦ ਹੁਣ ਗੱਲ ਕਰਾਂਗੇ ਆਪਾਂ ਬਾਸਮਤੀ ਦੀਆਂ ਰੇਟਾਂ ਦੀ। ਬਾਸਮਤੀ ਦੇ ਵਿੱਚ ਬਈ ਜਿਹੜੀ ਮੇਨ ਕਿਸਮ ਦੀ ਗੱਲ ਕਰਾਂਗੇ, ਉਹ ਹੈਗੀ ਆ 1509 ਕਿਸਮ, ਜਿਹਦੀ ਆਵਕ ਹੁਣ ਸ਼ੁਰੂ ਹੋ ਚੁੱਕੀ ਹੈ ਕਿਉਂਕਿ ਯੂਪੀ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਇਹਦੇ ਵਿੱਚ ਕਰਨਾਲ ਮੰਡੀ ਹੈਗੀ ਹੈ ਜੀ 2850 ਰੁਪਈਏ, ਬੁਲੰਦਸ਼ਹਿਰ ਮੰਡੀ ਹੈਗੀ 2941 ਰੁਪਈਏ, ਨਰੇਲਾ ਮੰਡੀ ਹੈਗੀ ਜੀ 3000 ਰੁਪਈਏ, 17-18 ਦਾ ਰੇਟ ਰਿਹਾ ਇੱਥੇ 3400 ਤੋਂ ਲੈ ਕੇ 3600 ਰੁਪਈਏ ਤੱਕ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੱਗੇ ਗੁੜਮੁਕਤੇਸ਼ਵਰ ਮੰਡੀ ਦੀ, ਗੁੜਮੁਕਤੇਸ਼ਵਰ ਮੰਡੀ ਦਾ ਰੇਟ ਰਿਹਾ ਬਾਈ 2900 ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਗਣਗੋਹ ਮੰਡੀ, 2941 ਰੁਪਈਏ ਬਾਈ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟ ਬਈ ਹਜੇ ਹਾਲ ਦੀ ਘੜੀ ਸਟੇਬਲ ਬਣੇ ਹੋਏ ਹੈ, ਜਿਹਦੇ ਵਿੱਚ ਦਿੱਲੀ ਮੰਡੀ ਦੀ ਜਿਹੜੀ ਓਪਨਿੰਗ ਹੋਈ ਹੈ, ਓਪਨਿੰਗ ਰੇਟ ਰਿਹਾ 2730 ਰੁਪਈਏ ਤੇ ਓਵਰਆਲ ਹੁਣ ਦੁਪਹਿਰ ਤੱਕ ਦਾ ਰੇਟ ਹੈਗਾ ਬਾਈ 2740 ਰੁਪਈਏ। ਇਹਦੇ ਵਿੱਚ ਆਪਾਂ ਹੁਣ ਜੇ ਗੱਲ ਕਰੀਏ ਐਮਪੀ ਲਾਈਨ, ਯੂਪੀ ਲਾਈਨ ਤੇ ਰਾਜਸਥਾਨ ਲਾਈਨ, ਤਿੰਨੇ ਲਾਈਨਾਂ ਦਾ ਰੇਟ ਸੇਮ ਰਿਹਾ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ, ਜਿਹਦੇ ਵਿੱਚ ਖੰਨਾ ਮੰਡੀ ਰਹੀ ਹੈ 2610 ਰੁਪਈਏ, ਪਾਤੜਾਂ ਮੰਡੀ ਰਹੀ ਹੈ 2590 ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਕੋਟਕਪੂਰਾ ਮੰਡੀ 2560 ਰੁਪਈਏ। ਫਿਰ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ 2630 ਰੁਪਈਏ। ਫਿਰ ਆਉਂਦੀ ਜੀ ਉਦੈਪੁਰ ਮੰਡੀ 2620 ਰੁਪਈਏ, ਅਲਵਰ ਮੰਡੀ 2580 ਰੁਪਈਏ, ਜੈਪੁਰ ਮੰਡੀ 2580 ਰੁਪਈਏ, ਜੋਧਪੁਰ ਮੰਡੀ 2620 ਰੁਪਈਏ, ਜਲਾਣਾ ਮੰਡੀ 2700 ਰੁਪਈਏ, ਹਰਦੋਈ ਮੰਡੀ 2495 ਰੁਪਈਏ, ਹਿਸਾਰ ਮੰਡੀ 2590 ਰੁਪਈਏ, ਨਰੇਲਾ ਮੰਡੀ 2580 ਰੁਪਈਏ ਰਹੀ ਹੈ ਜੀ। ਇਹ ਤਾਂ ਸੀਗੇ ਜੀ ਕਣਕ ਦੇ ਰੇਟ। ਹੁਣ ਅੱਗੇ ਗੱਲ ਕਰਦੇ ਹਾਂ ਬਾਈ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟਾਂ ਦੇ ਵਿੱਚ ਬਾਈ ਹਾਲ ਦੀ ਘੜੀ ਸਟੇਬਿਲਿਟੀ ਬਣੀ ਹੋਈ ਹੈ। 7000 ਤੋਂ ਲੈ ਕੇ 7100 ਰੁਪਈਏ ਵਿੱਚ ਜੈਪੁਰ ਮੰਡੀ ਰਹੀ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੀ ਓਵਰਆਲ ਖਰੀਦ ਹੋਈ ਆ ਬਈ, ਵਪਾਰੀ ਦਾ ਰੇਟ ਹੈਗਾ ਉਹ ਹੈਗਾ 6800 ਰੁਪਈਏ ਪਲੱਸ GST, ਪਰ ਜਿਹੜੀ ਜ਼ਿਮੀਂਦਾਰ ਤੋਂ ਖਰੀਦ ਹੋਈ ਹੈ ਉਹ 6600 6400 ਰੁਪਈਏ ਦੇ ਵਿੱਚ ਖਰੀਦ ਹੋਈ ਹੈ। ਜੇ ਗੱਲ ਕਰੀਏ ਬਈ ਮੂੰਗੀ ਦੀ, ਮੂੰਗੀ ਦਾ ਰੇਟ 5000 ਰੁਪਈਏ ਤੋਂ ਲੈ ਕੇ 7200 ਰੁਪਈਏ ਤੱਕ ਸਿਰਾ ਗਿਆ, ਜਿਹਦੇ ਵਿੱਚ ਜਿਹੜਾ ਐਵਰੇਜ ਕੁਆਲਿਟੀ ਮਾਲ ਸੀ ਬਾਈ 6400 ਤੋਂ ਲੈ ਕੇ 6800 ਰੁਪਈਏ ਦੇ ਵਿੱਚ ਸੇਲ ਹੋਇਆ। ਤੇ ਇਹ ਤਾਂ ਸੀਗੇ ਬਈ ਅੱਜ ਦੇ ਮੰਡੀਆਂ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ share ਕਰ ਦਿਓ।